ਬਹੁਤ girls ਨੇ ਜਿਹੜੇ ਕਿ ਤੁਹਾਡੇ ਅੰਡਰ ਪੜ੍ਹ ਚੁੱਕੀਆਂ ਨੇ ਜਾਂ ਹੁਣ ਵੀ ਪੜ੍ਹ ਰਹੀਆਂ ਨੇ, ਠੀਕ ਹੈ, ਕੀ ਕੀ ਦਿੱਕਤਾਂ ਦਾ ਜਿਹੜਾ ਸਾਹਮਣਾ ਆ ਉਹਨਾਂ ਨੂੰ ਕਰਨਾ ਪੈਂਦਾ ਐਜ਼ ਅ ਲੇਡੀ ਹੋ ਕੇ, ਐਜ਼ ਅ girl ਹੋ ਕੇ?
ਜਦੋਂ ਅਸੀਂ ਬਾਹਰ ਵਿਚਰਦੇ ਆਂ ਤਾਂ ਸਾਨੂੰ ਸਾਰੇ ਫੇਵਰੇਬਲ ਲੋਕ ਨਹੀਂ ਮਿਲਦੇ। ਮਾਂ-ਬਾਪ ਬਹੁਤ ਜ਼ਿਆਦਾ ਕੋਸ਼ਿਸ਼ ਕਰਕੇ ਭੇਜਦੇ ਐ, ਕਿਸੇ ਮੁੰਡੇ ਨਾਲ ਗੱਲ ਨਹੀਂ ਕਰਨੀ, ਕੋਈ ਗਲਤ ਬੱਚਾ ਨਾ ਮਿਲ ਜੇ, ਮਿਸਗਾਈਡ ਨਾ ਹੋ ਜਾਓ। ਜਿਹੜਾ ਸਾਡਾ ਸਮਾਜ ਹੈ, ਉਹਦੀ ਜਿਹੜੀ ਸੋਚ ਹੈ, ਉਹ ਬਦਲਣ ਦੀ ਲੋੜ ਹੈ। ਮੈਨੂੰ ਲੱਗਦਾ ਸਾਡੇ ਸਮਾਜ ਦੇ ਵਿੱਚ ਕੁੜੀ ਨੂੰ ਹਾਲੇ ਵੀ ਵਧੀਆ ਨਿਗਾਹ ਨਾਲ ਨਹੀਂ ਦੇਖਿਆ ਜਾਂਦਾ, ਜਿਹਦੇ ਕਰਕੇ ਜਿਹੜੀ ਕੁੜੀ ਹੈ ਉਹਨੂੰ ਸਮਾਜਿਕ ਬੁਰਾਈਆਂ ਸਹਿਨ ਕਰਨੀਆਂ ਪੈਂਦੀਆਂ।
ਜੇ ਮੈਂ ਮਾਪੇ ਰੋਕਦੇ ਨੇ, ਟੋਕਦੇ ਨੇ ਬਾਰ-ਬਾਰ ਉਹਨੂੰ, ਮਤਲਬ ਆਪਾਂ ਕਹਿ ਸਕਦੇ ਕਿ ਬਾਰ-ਬਾਰ ਹਰ ਇੱਕ ਚੀਜ਼ ਨੂੰ ਲੈ ਕੇ ਬੋਲਣਗੇ।
ਦੇਖੋ, ਇਹ ਉਮਰ ਦਾ ਤਕਾਜ਼ਾ ਹੈ, ਅਸੀਂ ਵੀ ਉਸੇ ਉਮਰ ਚੋਂ ਨਿਕਲੇ ਹਾਂ, ਹਨਾ? ਇਹ ਤਾਂ ਦਸਤੂਰ ਹੈ ਦੁਨੀਆ ਦਾ ਕਿ ਜੋ ਸਾਨੂੰ ਟੀਨੇਜ 'ਚ ਗੱਲਾਂ ਚੰਗੀਆਂ ਲੱਗਦੀਆਂ ਹੁੰਦੀਆਂ, ਜਦੋਂ ਅਸੀਂ ਏਜ ਕ੍ਰੋਸ ਕਰ ਜਾਂਦੇ ਹਾਂ ਫਿਰ ਉਹਦੀ ਰਿਐਲਿਟੀ ਪਤਾ ਲੱਗਦੀ ਹੈ ਕਿ ਮਾਂ-ਬਾਪ ਹੈ ਉਹ ਠੀਕ ਕਹਿੰਦੇ ਹੁੰਦੇ ਹੈ, ਜੋ ਟੀਚਰਸ ਨੇ ਉਹ ਠੀਕ ਕਹਿੰਦੇ ਨੇ। ਦਾ ਜ਼ਮਾਨਾ, ਮਹਿੰਗਾਈ ਦਾ ਜ਼ਮਾਨਾ ਹੈ, ਮਾਂ-ਬਾਪ ਦੋਨਾਂ ਨੂੰ ਮਿਹਨਤ ਕਰਨੀ ਪੈਂਦੀ ਹੈ, ਤਾਂ ਮਾਂ-ਬਾਪ, ਪੁਰਾਣੇ ਮਾਂ-ਬਾਪ ਜਿੰਨਾ ਟਾਈਮ ਨਹੀਂ ਡਿਵੋਟ ਕਰਦਾ ਆਪਣੇ ਬੱਚਿਆਂ ਨੂੰ, ਇਹ ਵੀ ਇੱਕ ਕਾਰਨ ਹੈ ਡਿਪਰੈਸ਼ਨ ਦਾ।
ਅੱਜ ਤੁਹਾਨੂੰ ਕੀ ਲੱਗਦਾ ਕਿ ਆਪਣੇ ਦੇਸ਼ ਦੇ ਵਿੱਚ ਕੁੜੀਆਂ ਕਿੰਨੇ ਕੁ ਜ਼ਿਆਦਾ ਸੇਫ ਨੇ?
ਦੇਖੋ, ਮੈਨੂੰ ਲੱਗਦਾ ਸੈਲਫ ਸੇਫਟੀ ਸਭ ਤੋਂ ਜ਼ਰੂਰੀ ਹੈ। ਮੇਰੇ college ਦੇ ਵਿੱਚ ਪਿਛਲੇ ਪੈਂਤੀ ਸਾਲਾਂ ਤੋਂ ਅਸੀਂ ਕਰਾਟੇ ਦੀ ਫ੍ਰੀ ਟ੍ਰੇਨਿੰਗ ਸਾਡੇ ਦੇਣ ਆਉਂਦੇ ਆ ਮਿਸਟਰ ਚਰਨਜੀਤ ਸਿੰਘ। ਬੱਚਿਆਂ ਨੂੰ ਸੈਲਫ ਡਿਪੈਂਡੈਂਟ ਕੁੜੀਆਂ ਨੂੰ ਬਣਾਉਣ ਲਈ ਕਰਾਟਿਆਂ ਦੀ ਟ੍ਰੇਨਿੰਗ ਦੇਣ, ਮੈਨੂੰ ਲੱਗਦਾ ਨਹੀਂ ਸਾਡੇ ਨਾਲ ਕੋਈ ਰੇਪ ਵਰਗੀ ਮਾੜੀ ਘਟਨਾ ਹੋ ਸਕਦੀ। ਅਸੀਂ ਆਪਣੀਆਂ ਕੁੜੀਆਂ ਨੂੰ ਜ਼ਰੂਰ ਕਹਿੰਦੇ ਹਾਂ ਕਿ ਰਾਤ ਬਰਾਤੇ ਬਿਲਕੁਲ ਇਕੱਲੇ ਨਹੀਂ ਜਾਣਾ, ਆਪਣਾ ਕੋਈ ਨਾ ਕੋਈ ਘਰੋਂ ਲੈ ਕੇ ਜਾਣਾ ਜਾਂ ਕੋਈ ਆਪਣਾ ਨੀਅਰ ਐਂਡ ਡੀਅਰ। ਦੇਖੋ, ਬਾਕੀ ਤਾਂ ਪਰਮਾਤਮਾ ਦੀ ਨਿਗਾਹ ਸਵੱਲੀ ਚਾਹੀਦੀ ਹੈ। ਮੈਨੂੰ ਲੱਗਦਾ ਜੇ ਉਹਦੀ ਨਿਗਾਹ ਸਵੱਲੀ ਹੈ, ਤੁਹਾਨੂੰ ਕੋਈ ਕੁਝ ਨਹੀਂ ਕਰ ਸਕਦਾ। ਮੈਨੂੰ ਆਪਦੇ ਬੱਚੇ ਦੇ ਤੋਰਨ ਤੇ ਫਿਰਨ ਤੋਂ, ਉਹਦੇ ਮੋਬਾਈਲ ਤੋਂ, ਜਿਵੇਂ ਉਹ ਮੋਬਾਈਲ ਚਲਾਉਂਦਾ ਹੈ, ਉਹ ਤੋਂ ਅਸੀਂ ਜੱਜ ਕਰ ਸਕਦੇ ਹਾਂ ਕਿ ਮੇਰਾ ਬੱਚਾ ਕਿੱਥੇ ਕੁ ਫਿਰ ਰਿਹਾ ਹੈ। ਇਹ ਬੀਇੰਗ ਪੇਰੈਂਟਸ ਹੀ ਅਸੀਂ ਕਲੋਜ਼ ਵਾਚ ਰੱਖ ਸਕਦੇ ਹਾਂ। teacher ਕੋਲੇ ਤਾਂ ਸੱਤਰ ਅੱਸੀ ਬੱਚੇ ਹੁੰਦੇ ਆ ਕਲਾਸ, teacher ਲਈ ਨਹੀਂ ਪੋਸੀਬਲ। ਕੁੜੀਆਂ ਨੂੰ ਜਲਦੀ ਜਲਦੀ ਮੁੰਡਿਆਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਮੇਰੇ ਫਾਦਰ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਜਿਹੜੇ ਫਰੈਂਡਸ ਹੈ ਉਹ ਵਿਦਇਨ these figures ਰਹਿਣੇ ਚਾਹੀਦੇ ਆ, ਪੰਜ, ਤਾਂ ਉਹ ਰੀਅਲ ਹੈ। ਜੇ ਤੁਹਾਡੇ ਇਹ ਤੋਂ ਜ਼ਿਆਦਾ ਹੈ, they are not real. ਤਾਂ ਤੁਹਾਡੀ ਭੀੜ ਹੀ ਇਕੱਠੀ ਕੀਤੀ।
ਪਹਿਲਾਂ ਜਿਹੜਾ ਸਟੱਡੀ ਦੇ ਵਿੱਚ ਤੇ ਹੁਣ ਦੀ ਸਟੱਡੀ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਫਰਕ ਜਿਹੜਾ ਪੈਦਾ ਹੋ ਗਿਆ।
ਦੇਖੋ, ਹੁਣ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਹੈ, ਪੰਜਾਬ ਯੂਨੀਵਰਸਿਟੀ ਨੇ ਹੁਣੇ ਇੰਪਲੀਮੈਂਟ ਕੀਤੀ ਹੈ, ਤਾਂ ਇਹਦੇ ਵਿੱਚ ਅਸੀਂ ਵੈਲਿਊ ਐਡਡ ਕੋਰਸਿਸ ਵੀ ਐਡ ਹੋ ਗਏ ਹੈ, ਸਕਿੱਲ ਐਨਹਾਂਸਮੈਂਟ ਵੀ ਕੋਰਸਿਸ ਐਡ ਹੋ ਗਏ ਹੈ, ਮਲਟੀ ਡਿਸਪਲਿਨਰੀ ਕੋਰਸਿਸ ਵੀ ਐਡ ਹੋ ਗਏ ਹੈ। ਜਿਹੜਾ ਬੱਚਾ ਹੈ, ਜਿਹੜਾ ਆਪਣੇ ਰੂਟੀਨ ਦੇ ਪੰਜ ਸਬਜੈਕਟ ਪੜ੍ਹਨ ਤੋਂ ਇਲਾਵਾ ਉਹ ਸਕਿੱਲ ਨੂੰ ਐਨਹਾਂਸ, ਜਿਹ 'ਚ ਉਹਦਾ ਇੰਟਰਸਟ ਹੈ, ਉਹ ਕੋਰਸ ਕਰੇਗਾ।
ਅਗਰ ਮੈਂ ਆਪਣੇ college ਦੀ ਗੱਲ ਕਰਾਂ, ਲਾਸਟ ਈਅਰ ਤੱਕ ਜਦੋਂ ਨਿਊ ਐਜੂਕੇਸ਼ਨ ਪਾਲਿਸੀ ਨਹੀਂ ਹਾਲੇ ਇੰਪਲੀਮੈਂਟ ਹੋਈ ਸੀ, ਇਹ ਸਾਡਾ college ਸੀ ਪੰਜਾਬ ਦੇ ਵਿੱਚ ਕੱਲਾ ਜਿਹਨੇ ਛੱਬੀ ਕੋਰਸਿਸ ਸਕਿੱਲ ਐਨਹਾਂਸਮੈਂਟ ਸ਼ੁਰੂ ਕੀਤੇ ਹੋਏ ਸੀ। ਔਰ ਸਾਡੇ ਬਹੁਤ ਬੱਚੇ ਹੈ ਜਿਹੜੇ ਆਪਣੇ ਫ੍ਰੀਲਾਂਸਿੰਗ ਕਰ ਰਹੇ ਨੇ ਕੇਕਸ ਦੇ ਵਿੱਚ, ਬੇਕਰੀ ਦੇ ਵਿੱਚ, ਕੁਕੀਜ਼ ਦੇ ਵਿੱਚ, ਐਸੇ ਤਰ੍ਹਾਂ ਬਿਊਟੀਸ਼ੀਅਨਸ ਦੇ ਵਿੱਚ, ਬਿਊਟੀ ਵਰਲਡ ਦੇ ਵਿੱਚ ਸੈਲੂਨ ਚਲਾ ਰਹੇ ਨੇ, ਘਰ ਘਰ ਜਾ ਕੇ ਆਪਣੇ ਸੈਲਫ ਡਿਪੈਂਡੈਂਟ ਨੇ, ਐਂਟਰਪ੍ਰੈਨਿਓਰ ਵੀ ਸਾਡੇ ਕਈ ਬਣ ਗਏ ਨੇ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਅਸੀਂ ਇੱਕ ਇੱਦਾਂ ਦੇ ਸ਼ਖਸ ਨਾਲ ਮਿਲਵਾਉਣ ਜਾ ਰਹੇ ਨੇ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਇੱਕ ਉਸਤਾਦ ਹੁੰਦੇ ਆ, ਕਿ ਰੱਬ ਦਾ ਜਿਹੜਾ ਦੂਜਾ ਰੂਪ ਮੰਨੇ ਜਾਂਦੇ ਨੇ। ਅੱਜ ਸਾਡੇ ਨਾਲ ਵੂਮੈਨਸ college ਦੇ ਜਿਹੜੇ ਨੇ ਪ੍ਰਿੰਸੀਪਲ ਸੁਮਨ ਜੀ ਮੌਜੂਦ ਨੇ। ਅੱਜ ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਮੈਮ, the city headlines ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਹਾਂਜੀ, thank you so ਮੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਨਮਸਕਾਰ।
ਜੀ, ਤੇ ਮੈਮ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸਟੱਡੀ ਬਾਰੇ। ਪਹਿਲਾਂ ਤਾਂ ਇਹ ਦੱਸੋ ਕਿ ਪਹਿਲਾਂ ਜਿਵੇਂ ਕਿ ਬੱਚਿਆਂ ਦਾ ਕਹਿਣਾ ਆ ਕਿ ਪਹਿਲਾਂ ਜਿਹੜਾ ਸਟੱਡੀ ਦੇ ਵਿੱਚ ਤੇ ਹੁਣ ਦੀ ਸਟੱਡੀ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਫਰਕ ਜਿਹੜਾ ਪੈਦਾ ਹੋ ਗਿਆ। ਪਹਿਲਾਂ ਕੁਝ ਬੱਚੇ ਕਹਿੰਦੇ ਆ ਕਿ ਜਿਵੇਂ ਆਪਾਂ ਫੋਰਨ ਦੀ ਆਪਾਂ ਗੱਲ ਕਰ ਲਈਏ ਕਿ ਪਹਿਲਾਂ ਜਿਹੜੇ ਆ ਉੱਧਰ ਪ੍ਰੈਕਟੀਕਲੀ ਵਰਕ ਜਿਹੜਾ ਜ਼ਿਆਦਾ ਕਰਾਇਆ ਜਾਂਦਾ ਆ ਤੇ ਜਿਹੜਾ ਥਿਊਰੀ ਵਰਕ ਆ ਉਹ ਘੱਟ ਕਰਾਇਆ ਜਾਂਦਾ। ਤੁਹਾਨੂੰ ਲੱਗਦਾ ਕਿ ਆਪਣੇ ਇੰਡੀਆ ਦੇ ਵਿੱਚ ਵੀ ਇਹ ਚੀਜ਼ਾਂ ਆਉਣੀਆਂ ਚਾਹੀਦੀਆਂ ਨੇ?
ਬਿਲਕੁਲ, ਦੇਖੋ ਹੁਣ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਹੈ, ਪੰਜਾਬ ਯੂਨੀਵਰਸਿਟੀ ਨੇ ਹੁਣੇ ਇੰਪਲੀਮੈਂਟ ਕੀਤੀ ਹੈ, ਤਾਂ ਇਹਦੇ ਵਿੱਚ ਅਸੀਂ ਵੈਲਿਊ ਐਡਡ ਕੋਰਸਿਸ ਵੀ ਐਡ ਹੋ ਗਏ ਹੈ, ਸਕਿੱਲ ਐਨਹਾਂਸਮੈਂਟ ਵੀ ਕੋਰਸਿਸ ਐਡ ਹੋ ਗਏ ਹੈ, ਮਲਟੀ ਡਿਸਪਲਿਨਰੀ ਕੋਰਸਿਸ ਵੀ ਐਡ ਹੋ ਗਏ ਹੈ। ਜਿਹੜਾ ਬੱਚਾ ਹੈ, ਜਿਹੜਾ ਆਪਣੇ ਰੂਟੀਨ ਦੇ ਪੰਜ ਸਬਜੈਕਟ ਪੜ੍ਹਨ ਤੋਂ ਇਲਾਵਾ ਉਹ ਸਕਿੱਲ ਨੂੰ ਐਨਹਾਂਸ, ਜਿਹ 'ਚ ਉਹਦਾ ਇੰਟਰਸਟ ਹੈ, ਉਹ ਕੋਰਸ ਕਰੇਗਾ, ਵੈਲਿਊ ਨੂੰ ਐਨਹਾਂਸ ਕਰਾਉਣ ਲਈ ਕਰੇਗਾ।
ਹੂੰ
ਤੇ ਮਲਟੀ ਡਿਸਪਲਿਨਰੀ, ਜਿਵੇਂ ਮੈਂ ਸਾਇੰਸ ਦਾ ਸਟੂਡੈਂਟ ਹੈ, ਸਪੋਜ਼ ਕਰੋ ਨਾਨ ਮੈਡੀਕਲ ਦਾ, ਮੈਂ ਮੈਡੀਕਲ ਦਾ ਸਬਜੈਕਟ ਵੀ ਪੜ੍ਹ ਸਕਦੀ ਹਾਂ। ਜੇ ਮੈਂ ਕਮਰਸ ਦਾ ਬੱਚਾ ਹੈ ਤਾਂ ਮੈਂ ਹੋਮ ਸਾਇੰਸ ਦਾ ਸਬਜੈਕਟ ਵੀ ਪੜ੍ਹ ਸਕਦੀ ਹਾਂ।
ਹੂੰ
ਇਹ ਤੋਂ ਇਲਾਵਾ ਅਗਰ ਮੈਂ ਆਪਣੇ college ਦੀ ਗੱਲ ਕਰਾਂ, ਲਾਸਟ ਈਅਰ ਤੱਕ ਜਦੋਂ ਨਿਊ ਐਜੂਕੇਸ਼ਨ ਪਾਲਿਸੀ ਨਹੀਂ ਹਾਲੇ ਇੰਪਲੀਮੈਂਟ ਹੋਈ ਸੀ, ਇਹ ਸਾਡਾ college ਸੀ ਪੰਜਾਬ ਦੇ ਵਿੱਚ ਕੱਲਾ ਜਿਹਨੇ ਛੱਬੀ ਕੋਰਸਿਸ ਸਕਿੱਲ ਐਨਹਾਂਸਮੈਂਟ ਸ਼ੁਰੂ ਕੀਤੇ ਹੋਏ ਸੀ, ਉਹ ਵੀ ਫ੍ਰੀ ਆਫ ਕੋਸਟ।
ਹਾਂ ਹੂੰ ਹੂੰ
ਸਾਡੇ ਤਕਰੀਬਨ ਪੈਂਤੀ ਸੌ ਸਟੂਡੈਂਟਸ ਨੂੰ ਅਸੀਂ ਸਕਿੱਲ ਐਨਹਾਂਸ ਕਰਾਈਆਂ ਡਿਫਰੈਂਟ ਫੀਲਡਸ ਦੇ ਵਿੱਚ।
ਜੀ।
ਔਰ ਸਾਡੇ ਬਹੁਤ ਬੱਚੇ ਹੈ ਜਿਹੜੇ ਆਪਣੇ ਫ੍ਰੀਲਾਂਸਿੰਗ ਕਰ ਰਹੇ ਨੇ ਕੇਕਸ ਦੇ ਵਿੱਚ, ਬੇਕਰੀ ਦੇ ਵਿੱਚ, ਕੁਕੀਜ਼ ਦੇ ਵਿੱਚ, ਐਸੇ ਤਰ੍ਹਾਂ ਬਿਊਟੀਸ਼ੀਅਨਸ ਦੇ ਵਿੱਚ, ਬਿਊਟੀ ਵਰਲਡ ਦੇ ਵਿੱਚ ਸੈਲੂਨ ਚਲਾ ਰਹੇ ਨੇ, ਘਰ ਘਰ ਜਾ ਕੇ ਆਪਣੇ ਸੈਲਫ ਡਿਪੈਂਡੈਂਟ ਨੇ, ਐਂਟਰਪ੍ਰੈਨਿਓਰ ਵੀ ਸਾਡੇ ਕਈ ਬਣ ਗਏ ਨੇ।
ਹੂੰ ਹੂੰ ਜੀ।
ਇਹ ਸਿਰਫ ਮੈਨੂੰ ਲੱਗਦਾ ਪੰਜਾਬ 'ਚ ਸਾਡਾ college ਹੀ ਸੀ ਜਿਹਨੇ ਛੱਬੀ ਕੋਰਸ ਅਸੀਂ ਸ਼ੁਰੂ ਕਰਵਾਏ ਸੀ।
ਸ਼ੁਰੂ ਕਰਾਏ, ਕਿਆ ਬਾਤ ਹੈ। ਤੇ ਮੈਮ ਇਸ ਦੇ ਨਾਲ ਬਹੁਤ girls ਨੇ ਜਿਹੜੇ ਕਿ ਤੁਹਾਡੇ ਅੰਡਰ ਪੜ੍ਹ ਚੁੱਕੀਆਂ ਨੇ ਜਾਂ ਹੁਣ ਵੀ ਪੜ੍ਹ ਰਹੀਆਂ ਨੇ, ਠੀਕ ਹੈ, ਕੀ ਕੀ ਦਿੱਕਤਾਂ ਦਾ ਜਿਹੜਾ ਸਾਹਮਣਾ ਆ ਉਹਨਾਂ ਨੂੰ ਕਰਨਾ ਪੈਂਦਾ ਐਜ਼ ਅ ਲੇਡੀ ਹੋ ਕੇ, ਐਜ਼ ਅ girl ਹੋ ਕੇ?
ਦੇਖੋ, ਐਜ਼ ਅ ਲੇਡੀ ਆਪਾਂ ਸਾਰੇ ਹੀ ਐ, ਸਪੋਜ਼ ਕਰੋ ਮੈਂ ਹੀ ਲੇਡੀ ਹਾਂ, ਜਦੋਂ ਅਸੀਂ ਬਾਹਰ ਵਿਚਰਦੇ ਹਾਂ ਤਾਂ ਸਾਨੂੰ ਸਾਰੇ ਫੇਵਰੇਬਲ ਲੋਕ ਨਹੀਂ ਮਿਲਦੇ।
ਹੂੰ ਹੂੰ ਬਿਲਕੁਲ, ਡੈਫੀਨੇਟਲੀ।
ਠੀਕ ਹੈ, ਸਾਨੂੰ ਲੋਕਾਂ ਦੀ ਓਪੋਜੀਸ਼ਨ ਬੀਅਰ ਕਰਨੀ ਪੈਂਦੀ ਹੈ।
ਹੂੰ
ਈਵਨ ਕਿ ਜਦੋਂ ਯੰਗ ਏਜ 'ਚ ਹੁੰਨੇ ਆ, ਮਾਂ-ਬਾਪ ਬਹੁਤ ਜ਼ਿਆਦਾ ਕੋਸ਼ਿਸ਼ ਕਰਕੇ ਭੇਜਦੇ ਹੈ, ਕਿਸੇ ਮੁੰਡੇ ਨਾਲ ਗੱਲ ਨਹੀਂ ਕਰਨੀ, ਕੋਈ ਗਲਤ ਬੱਚਾ ਨਾ ਮਿਲ ਜੇ, ਮਿਸਗਾਈਡ ਨਾ ਹੋ ਜਾਓ। ਜਿਹੜਾ ਸਾਡਾ ਸਮਾਜ ਹੈ, ਉਹਦੀ ਜਿਹੜੀ ਸੋਚ ਹੈ, ਉਹ ਬਦਲਣ ਦੀ ਲੋੜ ਹੈ।
ਹੂੰ
ਮੈਨੂੰ ਲੱਗਦਾ ਸਾਡੇ ਸਮਾਜ ਦੇ ਵਿੱਚ ਕੁੜੀ ਨੂੰ ਹਾਲੇ ਵੀ ਵਧੀਆ ਨਿਗਾਹ ਨਾਲ ਨਹੀਂ ਦੇਖਿਆ ਜਾਂਦਾ, ਜਿਹਦੇ ਕਰਕੇ ਜਿਹੜੀ ਕੁੜੀ ਹੈ ਉਹਨੂੰ ਸਮਾਜਿਕ ਬੁਰਾਈਆਂ ਸਹਿਨ ਕਰਨੀਆਂ ਪੈਂਦੀਆਂ।
ਬਿਲਕੁਲ ਬਿਲਕੁਲ। ਕਿਤੇ ਨਾ ਕਿਤੇ ਇਹ ਚੀਜ਼ ਵੀ ਕਹੀ ਜਾਂਦੀ ਹੈ ਕਿ ਵੈਸਟਰਨ ਕਲਚਰ ਤਾਂ ਆਪਾਂ ਅਪਣਾ ਰਹੇ ਹਾਂ, ਉਹਨਾਂ ਦਾ ਪਹਿਰਾਵਾ ਅਪਣਾ ਰਹੇ ਹਾਂ, ਖਾਣ ਪੀਣ ਦੇ ਵਿੱਚ ਅਪਣਾ ਰਹੇ ਹਾਂ, ਪਰ ਕਿਤੇ ਨਾ ਕਿਤੇ ਸਾਡੀਆਂ ਕੁੜੀਆਂ ਫੇਰ ਨਹੀਂ ਸੇਫ ਹੁੰਦੀਆਂ। ਉਹਨਾਂ ਦੇ ਪਹਿਰਾਵੇ ਨੂੰ ਟਿੱਪ ਲੈ ਕੇ ਟਿੱਪਣੀਆਂ ਕੀਤੀਆਂ ਜਾਂਦੀਆਂ, ਉਹਨਾਂ ਦੇ ਘੁੰਮਣ ਫਿਰਨ ਨੂੰ ਲੈ ਕੇ ਟਿੱਪਣੀਆਂ ਕੀਤੀ ਜਾਂਦੀਆਂ ਨੇ।
ਤੇ ਇਹ ਨੋ ਡਾਊਟ ਕਿ ਅਸੀਂ ਵੈਸਟਰਨ ਕਲਚਰ ਅਡਾਪਟ ਕਰ ਰਹੇ ਹਾਂ।
ਹੂੰ
ਅਸੀਂ ਬੱਚਿਆਂ ਨੂੰ ਪਹਿਨਣ ਦੀ ਆਜ਼ਾਦੀ ਦਿੱਤੀ ਹੋਈ ਹੈ, ਖਾਣ ਦੀ ਆਜ਼ਾਦੀ ਦਿੱਤੀ ਹੋਈ ਹੈ, ਘੁੰਮਣ ਦੀ ਵੀ ਅਸੀਂ ਅਪ ਟੂ ਸਮ ਐਕਸਟੈਂਟ ਦਿੱਤੀ ਹੋਈ ਹੈ, ਪਰ ਸਾਡੀ ਸਾਈਕੋਲੋਜੀ ਹਾਲੇ ਚੇਂਜ ਨਹੀਂ ਹੋਈ।
ਹੂੰ ਹੂੰ ਹੂੰ
ਅਸੀਂ ਸਾਈਕੀ ਹੈਗੇ ਹੈ, ਜਿੰਨਾ ਬਰੋਡ ਉਹਨਾਂ ਦਾ ਕਨਸੈਪਟ ਹੈ, ਕੋਈ ਕੁੜੀ ਉੱਥੇ ਕਿੰਨੇ ਕੈਸੇ ਵੀ ਕੱਪੜੇ ਪਾ ਕੇ ਨਿਕਲੇ, ਮੈਨੂੰ ਲੱਗਦਾ ਉਹ ਲੋਕ ਓਨੇ ਤਿੱਖੀ ਨਿਗਾਹ ਨਾਲ ਨਹੀਂ ਦੇਖਦੇ ਜਿੱਡਾ ਸਾਡਾ ਸਮਾਜ ਸਾਨੂੰ ਤਿੱਖੀ ਨਿਗਾਹ ਨਾਲ ਦੇਖਦਾ।
ਹੂੰ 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 ਕਹਿੰਦੇ ਸਟੱਡੀ ਦਾ ਇੰਨਾ ਬਰਡਨ ਆ ਕਿ ਬੱਚੇ ਜਿਹੜੇ ਨੇ ਦਿਨ ਬ ਦਿਨ ਜਿਹੜੇ ਡਿਪਰੈਸ਼ਨ ਦਾ ਸ਼ਿਕਾਰ ਹੋਈ ਜਾ ਰਹੇ ਨੇ। ਹਰ ਇੱਕ ਨੂੰ ਦੇਖ ਲਓ ਕਿ ਡਿਪਰੈਸ਼ਨ ਦੇ ਵਿੱਚ ਜਿਹੜਾ ਆ ਬੱਚਾ ਦੇਖਣ ਨੂੰ ਮਿਲਦਾ। ਮਾਪੇ ਵੀ ਕਹਿੰਦੇ ਕਿ ਸਾਡੇ ਨਾਲੋਂ ਜ਼ਿਆਦਾ ਤਾਂ ਬੱਚੇ ਜਿਹੜੇ ਸਕੂਲ ਦੇ ਵਿੱਚ ਟਾਈਮ ਸਪੈਂਡ ਕਰਦੇ ਨੇ, teacher ਜ਼ਿਆਦਾ ਬਰਡਨ ਦੇ ਰਹੇ ਨੇ, ਜਾਂ ਫਿਰ ਆਪਾਂ ਕਹਿ ਸਕਦੇ ਕਿ ਸਟੱਡੀ ਦਾ ਬਰਡਨ ਜ਼ਿਆਦਾ ਆ।
ਦੇਖੋ, ਮੇਰੇ ਮੁਤਾਬਿਕ ਸਟੱਡੀਜ਼ ਦਾ ਬਰਡਨ ਹੁਣ ਜਿਉਂ ਸਮੈਸਟਰ ਸਿਸਟਮ ਸਟਾਰਟ ਹੋਇਆ, ਉਹ ਘਟ ਗਿਆ, ਉਹ ਬਰਡਨ ਡਿਵਾਈਡ ਹੋ ਗਿਆ। ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਐਨੂਅਲ ਸਿਸਟਮ ਹੁੰਦਾ ਸੀ, ਪੂਰੇ ਸਾਲ ਦਾ ਸਿਲੇਬਸ ਅਸੀਂ ਪੜ੍ਹ ਕੇ ਫਿਰ ਪੇਪਰ ਦਿੰਦੇ ਸੀ। ਹੁਣ ਬੱਚਿਆਂ ਨੂੰ ਚਾਰ ਕੁ ਮਹੀਨੇ ਪੜ੍ਹ ਕੇ, ਪੰਜ ਮਹੀਨੇ ਪੜ੍ਹ ਕੇ ਸਮੈਸਟਰ ਵਾਈਜ਼ ਪੇਪਰ ਹੁੰਦੇ ਆ। ਮੇਰਾ ਖਿਆਲ ਸਟੱਡੀਜ਼ ਦਾ ਬਰਡਨ ਤਾਂ ਰਿਡਿਊਸ ਹੋਇਆ ਹੈ, ਜਿਹੜਾ ਇਹ ਸੋਸ਼ਲ ਮੀਡੀਆ ਹੈ ਇਹਨੇ ਸਾਨੂੰ ਰੇਸ 'ਚ ਲਗਾਤਾ ਹੈ।
ਹੂੰ ਹੂੰ
ਅਵੇਅਰਨੈਸ ਜ਼ਿਆਦਾ ਕ੍ਰੀਏਟ ਹੋ ਗਈ। ਕਿਸੇ ਦੀ ਅਸੀਂ ਡਰੈਸਿੰਗ ਸੈਂਸ ਦੀ ਰੀਸ ਕਰਦੇ ਹਾਂ, ਕਿਸੇ ਦੀ ਗੱਡੀ ਦੀ ਰੀਸ ਕਰਦੇ ਹਾਂ।
ਬਿਲਕੁਲ।
ਜਿਹੜੀ ਉਹ ਰੀਸ ਹੈ, ਜਦੋਂ ਅਸੀਂ ਆਪਣੇ ਆਪ ਨੂੰ ਕੰਪੀਟ ਕਰਦੇ ਹਾਂ, ਮੇਰੇ ਅਕੋਰਡਿੰਗਲੀ ਤਾਂ ਅਸੀਂ ਉਸ ਵਕਤ ਡਿਪਰੈਸ਼ਨ ਦਾ ਸ਼ਿਕਾਰ ਹੋ ਸਕਦੇ ਹਾਂ।
ਹੂੰ
ਜਿੰਨੀ ਅਵੇਅਰਨੈਸ ਹੋ ਗਈ। ਜਦੋਂ ਅਸੀਂ ਸਟੂਡੈਂਟ ਹੁੰਦੇ ਸੀ, ਉਦੋਂ ਕੱਲਾ ਟੀਵੀ ਹੁੰਦਾ ਸੀ, ਟੀਵੀ ਤੇ ਚਿੱਤਰਹਾਰ ਆਉਂਦਾ ਹੁੰਦਾ ਸੀ, ਕੋਈ ਰੇਸ ਨਹੀਂ ਸੀ, ਕੁਝ ਪਤਾ ਨਹੀਂ ਲੱਗਦਾ ਸੀ।
ਹੂੰ ਹੂੰ ਜੀ।
ਮੈਨੂੰ ਲੱਗਦਾ ਜਿੰਨਾ ਹੁਣ ਸੋਸ਼ਲ ਮੀਡੀਆ ਤੇ ਪਤਾ ਲੱਗ ਗਿਆ, ਐਵਰੀਵਨ ਐਕਸਪੈਕਟਸ ਕਿ ਮੇਰੇ ਕੋਲ ਵੀ ਇਹ ਸਾਧਨ ਹੋਣੇ ਚਾਹੀਦੇ ਹੈ।
ਹੂੰ ਹੂੰ ਹੂੰ
ਉਹ ਸਾਧਨਾਂ ਦੀ ਨਾ ਹੋਣਾ ਇੱਕ ਡਿਪਰੈਸ਼ਨ ਦਾ ਕਾਰਨ ਵੀ ਹੋ ਸਕਦਾ ਹੈ।
ਹੂੰ
ਹਰ ਇੱਕ ਬੱਚਾ ਚਾਹੁੰਦਾ ਹੈ ਮੈਂ ਵੈਲ ਡਰੈਸ ਅਪ ਹੋਵਾਂ, ਮੇਰੇ ਕੋਲੇ ਆਉਣ ਜਾਣ ਨੂੰ ਆਪਣਾ ਸਾਧਨ ਹੋਵੇ, ਪਰ ਇਹ ਡਿਪੈਂਡ ਕਰਦਾ ਹੈ ਮਾਂ-ਬਾਪ ਦੀ ਕਪੈਸਿਟੀ ਤੇ।
ਹਾਂ, ਡੈਫੀਨੇਟਲੀ।
ਹਰ ਇੱਕ ਸਮਾਜ ਦੇ ਵਿੱਚ ਸਾਰੇ ਮਾਂ-ਬਾਪ ਬਰਾਬਰ ਨਹੀਂ। ਚਾਹੁੰਦੇ ਅਸੀਂ ਮਾਂ-ਬਾਪ ਹੋ ਕੇ ਚਾਹੁੰਦੇ ਹਾਂ ਕਿ ਸਾਡਾ ਬੱਚਾ ਸਭ ਤੋਂ ਵਧੀਆ ਪਾਵੇ, ਸਭ ਤੋਂ ਵਧੀਆ ਖਾਵੇ, ਸਭ ਤੋਂ ਵਧੀਆ ਹੰਢਾਵੇ, ਪਰ ਜਿੰਨੇ ਕੁ ਸਾਡੇ ਸਾਧਨ ਹੈ, ਅਸੀਂ ਉਹਨਾਂ ਸਾਧਨਾਂ ਵਿੱਚ ਹੀ ਪ੍ਰੋਵਾਈਡ ਕਰਨਾ ਹੁੰਦਾ ਹੈ।
ਹੂੰ ਹੂੰ ਹੂੰ
ਮੈਨੂੰ ਲੱਗਦਾ ਜਿਹੜਾ ਇਹ ਰੇਸ ਦਾ ਜ਼ਮਾਨਾ ਹੋ ਗਿਆ, that leads to depression.
ਹੂੰ ਅੱਛਾ, ਲੱਗਦਾ ਹੈ ਕਿ ਜਿੰਨਾ ਇੱਕ ਕਹਿੰਦੇ ਨਾ ਟੀਨ ਏਜ ਹੁੰਦੀ ਹੈ, ਕਿ ਟੀਨ ਏਜ ਦੇ ਵਿੱਚ ਮਾਪਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ ਜਾਂ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, because ਹਰ ਕਿਸੇ ਦਾ ਇੱਕ ਨਵਾਂ ਨਵਾਂ ਚਾਅ ਜਿਹੜਾ ਆ ਚੜ੍ਹਨਾ ਸਟਾਰਟ ਹੁੰਦਾ ਵੀ ਹਾਂ, ਮੈਂ ਇੱਦਾਂ ਕਰਨਾ, ਮੈਂ ਉੱਦਾਂ ਕਰਨਾ। ਜੇ ਮੈਂ ਮਾਪੇ ਰੋਕਦੇ ਨੇ, ਟੋਕਦੇ ਨੇ ਬਾਰ-ਬਾਰ ਉਹਨੂੰ, ਮਤਲਬ ਆਪਾਂ ਕਹਿ ਸਕਦੇ ਕਿ ਬਾਰ-ਬਾਰ ਹਰ ਇੱਕ ਚੀਜ਼ ਨੂੰ ਲੈ ਕੇ ਬੋਲਣਗੇ ਤੇ ਬੱਚੇ ਜਿਹੜੇ ਨੇ ਉਹ ਕੰਮ ਜਿਹੜਾ ਫਿਰ ਲੁੱਕ ਲੁੱਕ ਕੇ ਕਰਦੇ ਨੇ, ਝੂਠ ਬੋਲਦੇ ਨੇ। ਲੱਗਦਾ ਇੱਕ ਕਾਰਨ ਇਹ ਵੀ ਹੈ।
ਦੇਖੋ, ਇਹ ਉਮਰ ਦਾ ਤਕਾਜ਼ਾ ਹੈ, ਅਸੀਂ ਵੀ ਉਸੇ ਉਮਰ ਚੋਂ ਨਿਕਲੇ ਹਾਂ, ਹਨਾ?
ਜੀ ਜੀ <laughs>
ਇਹ ਤਾਂ ਦਸਤੂਰ ਹੈ ਦੁਨੀਆ ਦਾ ਕਿ ਜੋ ਸਾਨੂੰ ਟੀਨੇਜ 'ਚ ਗੱਲਾਂ ਚੰਗੀਆਂ ਲੱਗਦੀਆਂ ਹੁੰਦੀਆਂ, ਜਦੋਂ ਅਸੀਂ ਏਜ ਕ੍ਰੋਸ ਕਰ ਜਾਂਦੇ ਹਾਂ, ਫਿਰ ਉਹਦੀ ਰਿਐਲਿਟੀ ਪਤਾ ਲੱਗਦੀ ਹੈ ਕਿ ਮਾਂ-ਬਾਪ ਹੈ ਉਹ ਠੀਕ ਕਹਿੰਦੇ ਹੁੰਦੇ ਹੈ, ਜੋ ਟੀਚਰਸ ਨੇ ਉਹ ਠੀਕ ਕਹਿੰਦੇ ਨੇ।
ਹਾਂ। ਹੂੰ ਹੂੰ ਹੂੰ
ਪਰ ਇਹ ਉਮਰ ਦਾ ਤਕਾਜ਼ਾ ਹੁੰਦਾ, ਇੱਕ ਟੈਨਿਓਰ ਹੁੰਦਾ, ਜਦੋਂ ਟੈਨਿਓਰ ਨਿਕਲ ਜਾਂਦਾ, ਬੱਚਾ ਮੈਚਿਓਰ ਹੋ ਜਾਂਦਾ।
ਹੂੰ
ਜਿਹੜਾ ਤੋਂ ਟੈਨਿਓਰ ਸਕਸੈਸਫੁਲੀ ਕ੍ਰੋਸ ਕਰ ਜਾਂਦਾ, ਉਹ ਸਕਸੈਸਫੁਲ ਹੋ ਜਾਂਦਾ, ਜਿਹੜਾ ਭਟਕ ਜਾਂਦਾ, ਉਹ ਉੱਥੇ ਲੂਜ਼ਰ ਹੋ ਜਾਂਦਾ।
ਹੂੰ ਹੂੰ ਹੂੰ
ਮਾਂ-ਬਾਪ, ਮੇਰਾ ਖਿਆਲ ਹਰ ਇੱਕ ਮਾਂ-ਬਾਪ ਗਾਈਡ ਕਰਦਾ ਆਪਣੇ ਬੱਚੇ ਨੂੰ, ਕਿਉਂਕਿ ਅੱਜ ਦਾ ਜ਼ਮਾਨਾ ਮਹਿੰਗਾਈ ਦਾ ਜ਼ਮਾਨਾ ਹੈ, ਮਾਂ-ਬਾਪ ਦੋਨਾਂ ਨੂੰ ਮਿਹਨਤ ਕਰਨੀ ਪੈਂਦੀ ਹੈ।
ਡੈਫੀਨੇਟਲੀ। ਹੂੰ
ਤਾਂ ਮਾਂ-ਬਾਪ, ਪੁਰਾਣੇ ਮਾਂ-ਬਾਪ ਜਿੰਨਾ ਟਾਈਮ ਨਹੀਂ ਡਿਵੋਟ ਕਰਦਾ ਆਪਣੇ ਬੱਚਿਆਂ ਨੂੰ, ਇਹ ਵੀ ਇੱਕ ਕਾਰਨ ਹੈ ਡਿਪਰੈਸ਼ਨ ਦਾ।
ਹੂੰ
ਜਿਹੜੀਆਂ ਆਫਿਸਿਸ ਦੀਆਂ ਜੌਬਸ ਹੈ, ਜੇ ਮਾਂ ਨੌ ਤੋਂ ਪੰਜ ਜਾਂਦੀ ਹੈ ਤਾਂ ਆਫਿਸ ਦਾ ਬਰਡਨ ਘਰੇ ਵੀ ਆਉਂਦਾ, ਤਾਂ ਨੈਚੁਰਲੀ ਆਪਾਂ ਆਪਣੇ ਬੱਚੇ ਨੂੰ ਓਨਾ ਟਾਈਮ ਡਿਵੋਟ ਨਹੀਂ ਕਰ ਸਕਦੇ ਜਿੰਨੀਆਂ ਪਹਿਲੀਆਂ ਮਾਵਾਂ ਡਿਵੋਟ ਕਰਦੀਆਂ ਸੀ।
ਹੂੰ ਡੈਫੀਨੇਟਲੀ। ਬਿਲਕੁਲ।
ਇਹ ਵੀ ਡਿਪਰੈਸ਼ਨ ਦਾ ਕਾਰਨ ਹੋ ਸਕਦਾ ਹੈ।
ਜੀ, ਤੇ ਮੈਮ ਆਪਾਂ ਗੱਲ ਕਰ ਲਈਏ girls ਦੀ ਸੇਫਟੀ ਨੂੰ ਲੈ ਕੇ, ਅੱਜ ਤੁਹਾਨੂੰ ਕੀ ਲੱਗਦਾ ਕਿ ਆਪਣੇ ਦੇਸ਼ ਦੇ ਵਿੱਚ ਕੁੜੀਆਂ ਕਿੰਨੇ ਕੁ ਜ਼ਿਆਦਾ ਸੇਫ ਨੇ?
ਦੇਖੋ, ਮੈਨੂੰ ਲੱਗਦਾ ਸੈਲਫ ਸੇਫਟੀ ਸਭ ਤੋਂ ਜ਼ਰੂਰੀ ਹੈ।
ਹੂੰ
ਮੇਰੇ college ਦੇ ਵਿੱਚ ਪਿਛਲੇ ਪੈਂਤੀ ਸਾਲਾਂ ਤੋਂ ਅਸੀਂ ਕਰਾਟੇ ਦੀ ਫ੍ਰੀ ਟ੍ਰੇਨਿੰਗ ਸਾਡੇ ਦੇਣ ਆਉਂਦੇ ਆ ਮਿਸਟਰ ਚਰਨਜੀਤ ਸਿੰਘ, ਔਰ ਉਹ ਕਰਾਟੇ ਦੇ ਟਿਪਸ ਸਿਖਾਉਂਦੇ ਆ।
ਹੂੰ ਹੂੰ
ਮੈਨੂੰ ਲੱਗਦਾ ਜੇ ਸਾਰੇ ਬੱਚੇ, ਸਾਰੇ ਕਾਲਜਿਸ, ਸਾਰੇ ਸਕੂਲ ਬੱਚਿਆਂ ਨੂੰ ਸੈਲਫ ਡਿਪੈਂਡੈਂਟ ਕੁੜੀਆਂ ਨੂੰ ਬਣਾਉਣ ਲਈ ਕਰਾਟਿਆਂ ਦੀ ਟ੍ਰੇਨਿੰਗ ਦੇਣ, ਮੈਨੂੰ ਲੱਗਦਾ ਨਹੀਂ ਸਾਡੇ ਨਾਲ ਕੋਈ ਰੇਪ ਵਰਗੀ ਮਾੜੀ ਘਟਨਾ ਹੋ ਸਕਦੀ ਹੈ।
ਪਰ ਇਹ ਵੀ ਤੁਹਾਡੀ ਗੱਲ ਬਿਲਕੁਲ ਸਹੀ ਹੈ। ਲੱਗਦਾ ਕਿ ਕੁੜੀਆਂ ਲਈ ਕੋਈ ਲੋਅ ਜਿਹੜਾ ਬਣਨਾ ਚਾਹੀਦਾ, ਇੱਕ ਇੱਦਾਂ ਦਾ ਕਾਨੂੰਨ ਬਣਨਾ ਚਾਹੀਦਾ ਕਿ ਜਿਹਨੂੰ ਇੱਕ ਕੁੜੀ ਦਾ ਹੱਕ ਹੋਵੇ ਕਿ ਹਾਂ, ਜੇ ਬੰਦਾ ਉਹਨੂੰ ਗਲਤ ਨਜ਼ਰ ਨਾਲ ਦੇਖ ਵੀ ਰਿਹਾ ਤੇ ਉਸਨੂੰ ਦੇਖਦੇ ਹੋਏ ਵੀ ਜਿਹੜੀ ਉਹਦੀ ਰੂਹ ਆ ਉਹ ਕੰਬੇ ਕਿ ਮੈਂ ਇਹਨੂੰ ਕਿਉਂ ਦੇਖਿਆ ਇਸ ਤਰੀਕੇ ਨਾਲ।
ਉਹ ਤਾਂ ਜੇ ਸਾਡੇ 'ਚ ਅਸੀਂ ਸੈਲਫ ਐਨਰਜੀ ਹੋਊਗੀ, ਅਸੀਂ ਉਹਨੂੰ ਕੰਪੀਟ ਕਰ ਸਕੀਏ। ਦੇਖੋ, ਜੇ ਅਸੀਂ ਉਹਨੂੰ ਕੰਪੀਟ ਕਰ ਸਕੀਏ ਤਾਂ ਉਹਨੂੰ ਅਸੀਂ ਜਵਾਬ ਦੇ ਸਕੀਏ।
ਹੂੰ
ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਕਿ ਸਾਨੂੰ ਕੁੜੀਆਂ ਨੂੰ ਸੈਲਫ ਸਿਕਿਉਰਿਟੀ ਦੇ ਲਈ ਕੋਈ ਨਾ ਕੋਈ ਟ੍ਰੇਨਿੰਗ ਦੇਣੀ ਚਾਹੀਦੀ ਹੈ, ਲਾਈਕ ਕਰਾਟੇ, ਕਿ ਕੁੜੀਆਂ ਆਪਣੀ ਸੇਫਟੀ ਆਪ ਕਰ ਸਕਣ।
ਹੂੰ ਹੂੰ ਜੀ, ਤੇ ਮੈਮ ਜਿਵੇਂ ਤੁਸੀਂ ਪ੍ਰਿੰਸੀਪਲ ਹੋ, ਨਾਲੇ ਇੱਥੇ ਵੂਮਨਸ ਨੇ ਸਾਰੀਆਂ, ਹੈ ਨਾ, ਇਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ ਕਿੰਨਾ ਕੁ ਡਰ ਲੱਗਦਾ ਹੈ ਜਦੋਂ ਦੇ ਆਪਾਂ ਦੇਖਦੇ ਦਿਨ ਬ ਦਿਨ ਕੋਈ ਨਾ ਕੋਈ ਹਾਦਸਾ ਜਿਹੜਾ ਆਪਣੇ ਦੇਸ਼ ਦੇ ਵਿੱਚ ਵਾਪਰਦਾ ਹੀ ਰਹਿੰਦਾ ਹੈ। ਉਹਨਾਂ ਨੂੰ ਦੇਖ ਕੇ ਕਿੰਨਾ ਜ਼ਿਆਦਾ ਲੱਗਦਾ ਕਿ ਮੇਰੀ ਜਿਹੜੀ ਕੁੜੀਆਂ ਨੇ, ਮੇਰੀ ਜਿਹੜੀ ਧੀਆਂ ਨੇ, ਬਿਲਕੁਲ ਸੇਫ ਨਹੀਂ ਹੈਗੀ। ਕਿਸ ਤਰੀਕੇ ਦਾ ਤੁਸੀਂ ਉਹਨਾਂ ਨਾਲ ਜਿਹੜੇ ਉਹਨਾਂ ਨੂੰ ਟ੍ਰੇਨ ਕਰ ਰਹੇ ਹੋ, ਕਿਸ ਤਰੀਕੇ ਦੇ ਉਹਨਾਂ ਨੂੰ ਆਪਾਂ ਕਹਿ ਸਕਦੇ ਆ ਇੱਕ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ?
ਦੇਖੋ, ਅਸੀਂ ਆਪਣੀਆਂ ਕੁੜੀਆਂ ਨੂੰ ਜ਼ਰੂਰ ਕਹਿੰਦੇ ਹਾਂ ਕਿ ਰਾਤ ਬਰਾਤੇ ਬਿਲਕੁਲ ਇਕੱਲੇ ਨਹੀਂ ਜਾਣਾ, ਆਪਣਾ ਕੋਈ ਨਾ ਕੋਈ ਘਰੋਂ ਲੈ ਕੇ ਜਾਣਾ ਜਾਂ ਕੋਈ ਆਪਣਾ ਨੀਅਰ ਐਂਡ ਡੀਅਰ।
ਹੂੰ ਹੂੰ ਹੂੰ
ਦੇਖੋ, ਬਾਕੀ ਤਾਂ ਪਰਮਾਤਮਾ ਦੀ ਨਿਗਾਹ ਸਵੱਲੀ ਚਾਹੀਦੀ ਹੈ। ਮੈਨੂੰ ਲੱਗਦਾ ਜੇ ਉਹਦੀ ਨਿਗਾਹ ਸਵੱਲੀ ਹੈ, ਤੁਹਾਨੂੰ ਕੋਈ ਕੁਛ ਨਹੀਂ ਕਰ ਸਕਦਾ।
ਹੂੰ ਕੋਈ ਕੁਛ ਨਹੀਂ ਕਹਿ ਸਕਦਾ। ਬਿਲਕੁਲ। ਕੁੜੀਆਂ ਦੇ ਵਿੱਚ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਚੀਜ਼ ਇਹ ਚੀਜ਼ ਵੇਖਣ ਨੂੰ ਮਿਲਦੀ ਹੈ ਕਿ ਜਦੋਂ ਛੋਟੀ ਛੋਟੀ ਏਜ ਦੀਆਂ ਹੀ ਹੁੰਦੀਆਂ ਨੇ, ਅਟਰੈਕਟ ਹੋਣਾ ਸਟਾਰਟ ਕਰ ਦਿੰਦੀਆਂ ਨੇ, ਫਿਰ ਉਹਨਾਂ ਦੇ ਚੱਲਣੇ ਸਟਾਰਟ ਹੋ ਜਾਂਦੇ। ਕੀ ਕਾਰਨ ਕੀ ਲੱਗਦਾ, ਇੰਨੀ ਛੋਟੀ ਉਮਰ ਦੇ ਵਿੱਚ ਵੀ ਜਿਹੜੇ ਕੁੜੀ ਮੁੰਡੇ ਨੇ ਉਹ ਗਰਲਫ੍ਰੈਂਡ ਬॉयਫ੍ਰੈਂਡ ਦੇ ਵਿੱਚ ਪੈ ਰਹੇ ਨੇ, ਕੀ ਲੱਗਦਾ ਇਸ ਦੇ ਵਿੱਚ?
ਇਹਦੇ ਵਿੱਚ ਐਵੇਂ ਹੈ, ਦੇਖੋ, ਜਿਹੜਾ ਇਹ ਕੁਦਰਤ ਦਾ ਨਿਯਮ ਹੈ ਕਿ ਜਿਹੜਾ ਓਪੋਜ਼ਿਟ ਸੈਕਸ ਹੈ, ਸਾਡੀ ਅਟਰੈਕਸ਼ਨ ਉਹਦੇ ਨਾਲ ਹਮੇਸ਼ਾ ਹੀ ਹੁੰਦੀ ਹੈ।
ਹੂੰ
ਅਸੀਂ ਆਪਣੀ ਏਜ ਨੂੰ ਦੇਖ ਲਈਏ ਤਾਂ ਇਹ 'ਚ ਬੱਚਿਆਂ ਦਾ ਕਸੂਰ ਨਹੀਂ ਹੈ।
ਹੂੰ
ਜਦੋਂ ਅਸੀਂ, ਮੈਨੂੰ ਲੱਗਦਾ, ਬੱਚੇ ਨੂੰ ਜ਼ਿਆਦਾ ਸਨਬ ਕਰਦੇ ਹਾਂ ਕਿ ਤੂੰ ਫਲਾਣਾ ਬॉयਫ੍ਰੈਂਡ ਨਹੀਂ ਬਣਾਉਣਾ, ਬॉय ਮੁੰਡੇ ਨੂੰ ਕਹਿ ਦਿੰਦੇ ਹਾਂ ਤੂੰ ਗਰਲਫ੍ਰੈਂਡ ਨਹੀਂ ਬਣਾਉਣੀ, ਮੈਨੂੰ ਲੱਗਦਾ ਉਹ ਬੱਚਾ ਉਸ ਚੀਜ਼ ਕੰਨੀ ਜ਼ਿਆਦਾ ਭੱਜਦਾ।
ਹੂੰ ਹੂੰ
ਮੈਨੂੰ ਲੱਗਦਾ ਥੋੜ੍ਹਾ ਜਿਹਾ ਅਸੀਂ ਬੱਚਿਆਂ ਨੂੰ ਕੌਨਫੀਡੈਂਸ 'ਚ ਲੈ ਕੇ, ਆਪਦੇ ਬੱਚਿਆਂ ਨੂੰ ਬੀਇੰਗ ਪੇਰੈਂਟਸ ਉਹਨਾਂ ਨਾਲ ਫਰੈਂਡਲੀ ਬਿਹੇਵੀਅਰ ਕਰਕੇ ਅਸੀਂ ਜੀ ਉਹਨਾਂ ਤੋਂ ਪਤਾ ਕਰ ਲੈਂਦੇ ਹਾਂ ਕਿ ਆਹ ਮੇਰੇ ਬੱਚੇ ਦੀ, ਮੁੰਡੇ ਦੀ ਗਰਲਫ੍ਰੈਂਡ ਹੈ ਜਾਂ ਮੇਰੀ ਕੁੜੀ ਹੈ, ਜੇ ਮੇਰਾ ਬੱਚੇ ਕੁੜੀ ਹੈ ਤਾਂ ਆਹ ਉਹਦਾ ਬॉयਫ੍ਰੈਂਡ ਹੈ।
ਹੂੰ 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 ਹੂੰ
ਮੈਨੂੰ ਲੱਗਦਾ ਸਾਨੂੰ ਇਨਵੋਲਵ ਹੋ ਜਾਣਾ ਚਾਹੀਦਾ ਬੀਇੰਗ ਪੇਰੈਂਟਸ, ਤਾਂ ਕਿ ਅਸੀਂ ਜੋ ਹੋਣ ਵਾਲੇ ਹਾਦਸੇ ਆ ਉਹਨਾਂ ਤੋਂ ਆਪਦੇ ਬੱਚਿਆਂ ਨੂੰ ਬਚਾ ਸਕੀਏ।
ਤੇ ਕਿਸ ਤਰੀਕੇ ਦੀ ਗਾਈਡੈਂਸ ਹੈ ਜੋ ਕਿ ਆਪਣੇ ਬੱਚਿਆਂ ਨੂੰ ਦੇਣੀ ਚਾਹੀਦੀ ਹੈ? ਕਿਉਂਕਿ ਪੇਰੈਂਟਸ ਵੀ ਇੱਕ ਕਿਤੇ ਨਾ ਕਿਤੇ ਇਹ ਚੀਜ਼ ਕਹਿ ਕੇ ਪਿੱਛੇ ਹਟ ਜਾਂਦੇ ਨੇ ਕਿ ਸਾਡਾ ਬੱਚਾ ਤਾਂ ਸਵੇਰੇ ਜੀ ਨੌ ਵਜੇ ਜਾਂਦਾ ਹੈ ਤੇ ਸ਼ਾਮੀ ਸਾਢੇ ਪੰਜ ਵਜੇ ਆਉਂਦਾ ਹੈ, ਸਾਰਾ ਟਾਈਮ ਆਪਣੇ ਇਸ college ਦੇ ਵਿੱਚ ਹੁੰਦਾ ਹੈ, as a teacher, as a principal, ਕਿਉਂਕਿ ਆਪਾਂ ਬੱਚੇ ਨੂੰ ਉਦੋਂ ਤੱਕ ਹੀ ਦੇਖ ਸਕਦੇ ਜਦੋਂ ਉਹ ਕਲਾਸ ਦੇ ਵਿੱਚ ਹੈ। ਉਹ ਕਲਾਸ ਤੋਂ ਬਾਹਰ ਉਹ ਕੀ ਕਰ ਰਿਹਾ, ਕੀ ਕੁਝ ਨਹੀਂ ਕਰ ਰਿਹਾ, ਸਾਨੂੰ ਉਸ ਚੀਜ਼ ਦਾ ਨਹੀਂ ਪਤਾ।
ਦੇਖੋ, ਇਹ ਤਾਂ ਪੇਰੈਂਟਸ ਨੂੰ ਕਲੋਜ਼ ਲੁੱਕ, ਕਲੋਜ਼ ਵਾਚ ਕਰਨਾ ਚਾਹੀਦਾ ਆਪਦੇ ਬੱਚੇ ਨੂੰ। ਮੈਨੂੰ ਲੱਗਦਾ ਹੈ ਜੇ ਬੀਇੰਗ ਮਦਰ ਮੈਂ ਤੁਹਾਡੇ ਨਾਲ ਗੱਲ ਕਰਾਂ, ਮੈਨੂੰ ਆਪਦੇ ਬੱਚੇ ਦੇ ਤੋਰਨ ਤੇ ਫਿਰਨ ਤੋਂ, ਉਹਦੇ ਮੋਬਾਈਲ ਤੋਂ, ਜਿਵੇਂ ਉਹ ਮੋਬਾਈਲ ਚਲਾਉਂਦਾ ਉਹ ਤੋਂ ਅਸੀਂ ਜੱਜ ਕਰ ਸਕਦੇ ਹਾਂ ਕਿ ਮੇਰਾ ਬੱਚਾ ਕਿੱਥੇ ਕੁ ਫਿਰ ਰਿਹਾ।
ਹੂੰ
ਇਹ ਬੀਇੰਗ ਪੇਰੈਂਟਸ ਹੀ ਅਸੀਂ ਕਲੋਜ਼ ਵਾਚ ਰੱਖ ਸਕਦੇ ਹਾਂ।
ਹੂੰ
teacher ਕੋਲੇ ਤਾਂ ਸੱਤਰ ਅੱਸੀ ਬੱਚੇ ਹੁੰਦੇ ਆ ਕਲਾਸ, teacher ਲਈ ਨਹੀਂ ਪੋਸੀਬਲ।
ਬਿਲਕੁਲ, ਡੈਫੀਨਿਟ।
ਬੀਇੰਗ ਪੇਰੈਂਟ ਸਾਡੇ ਕੋਲ ਇੱਕ ਇੱਕ ਦੋ ਦੋ ਬੱਚੇ ਨੇ, ਅਸੀਂ ਜ਼ਿਆਦਾ ਬੈਟਰ ਅਗਰ ਫਰੈਂਡਲੀ ਰਿਲੇਸ਼ਨ ਰੱਖਦੇ ਹਾਂ ਅਸੀਂ ਆਪਦੇ ਬੱਚਿਆਂ ਨਾਲ, ਮੈਨੂੰ ਲੱਗਦਾ ਨਹੀਂ ਕਿ ਸਾਡਾ ਬੱਚਾ ਕਿਤੇ ਗਲਤ ਸੰਗਤ ਦੇ ਵਿੱਚ ਪੈ ਸਕਦਾ।
ਲੱਗਦਾ ਕਿ ਅੱਜ ਕੱਲ੍ਹ ਦੇ ਮਾਪਿਆਂ ਨੂੰ ਕੁਝ ਸਿੱਖਣ ਦੀ ਜ਼ਰੂਰਤ ਹੈ ਆਪਣੇ ਬੱਚਿਆਂ ਨਾਲ ਕਿਸ ਤਰੀਕੇ ਨਾਲ ਜਿਹੜੇ ਘੁਲਣ ਮਿਲਣ ਦੀ ਜ਼ਰੂਰਤ ਹੈ, ਕਿ ਹਾਂ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇੱਕ ਬੱਚੇ ਨੂੰ ਸਿਰਫ ਉਹਦੇ ਪੇਰੈਂਟਸ ਹੀ ਸਮਝ ਸਕਦੇ ਨੇ, ਇੱਕ ਪੇਰੈਂਟਸ ਹੀ ਹੈ ਜਿਹੜੇ ਕਿ ਉਹਨਾਂ ਨੂੰ ਸਮਝਾ ਸਕਦੇ ਨੇ।
ਦੇਖੋ, ਸਾਨੂੰ ਫਰੈਂਡਲੀ ਰਿਲੇਸ਼ਨ ਉਹਨਾਂ ਨਾਲ ਰੱਖਣਾ ਚਾਹੀਦਾ, ਹਰ ਵਕਤ ਡੰਡਾ ਨਹੀਂ ਚੱਲ ਸਕਦਾ।
ਜੀ।
ਜੇ ਅਸੀਂ ਕਹੀਏ ਵੀ ਬੀਇੰਗ ਪੇਰੈਂਟ ਹਰ ਵਕਤ ਡੰਡੇ ਨਾਲ ਉਹਨਾਂ ਨੂੰ ਰੋਬ ਨਾਲ ਗੱਲ ਕਰਾਂਗੇ, ਸਾਡੀ ਗੱਲ ਸੁਣਨਗੇ, that is not possible.
ਹੂੰ। ਜੀ।
Friendly relation ਰੱਖਾਂਗੇ ਤਾਂ ਉਹ ਆਪਦੇ ਦਿਲ ਦੀ ਗੱਲ ਵੀ ਸਾਨੂੰ ਦੱਸ ਸਕਦੇ।
ਹੂੰ। ਦੱਸ ਸਕਦੇ। ਅੱਛਾ ਮੈਮ, ਕੋਈ ਤੁਹਾਡੇ ਨਾਲ ਕੁਝ ਇੱਦਾਂ ਦਾ ਹਾਦਸਾ ਹੋਇਆ ਹੋਵੇ ਕਿ ਹਾਂ ਵਾਪਰਿਆ ਹੋਵੇ, ਜਿਵੇਂ ਤੁਸੀਂ ਕਿਹਾ ਆਪੋਜ਼ਿਟ ਇੱਕ ਤਰੀਕੇ ਨਾਲ ਅਟਰੈਕਟ ਹੁੰਦੇ ਹੀ ਨੇ, ਤੇ ਪੇਰੈਂਟਸ ਨੇ ਤੁਹਾਡੇ ਡੰਡਾ ਚੱਕ ਲਿਆ ਹੋਵੇ, ਜਿਵੇਂ ਤੁਸੀਂ ਹੁਣੇ ਕਿਹਾ।
ਨੈਚੁਰਲੀ। ਨਹੀਂ, ਮੇਰੇ ਪੇਰੈਂਟਸ ਨੇ ਕਦੀ ਡੰਡਾ ਨਹੀਂ ਚੱਕਿਆ ਸੀ। ਮੇਰੇ ਮਦਰ ਬਹੁਤ ਫਰੈਂਡਲੀ ਸੀ।
ਹਾਂ।
ਮੇਰੇ ਮਦਰ ਨੂੰ ਮੇਰੇ ਫਰੈਂਡਸ ਬਾਰੇ ਸਾਰਾ ਕੁਝ, ਸਾਡੇ ਘਰ ਓਪਨ ਹੀ ਹੁੰਦਾ ਸੀਗਾ, ਐਵੇਂ ਕੋਈ ਗੱਲ ਨਹੀਂ ਸੀ।
ਹੂੰ। ਤਾਂ ਕਰਕੇ ਆਪਾਂ ਕਹਿ ਸਕਦੇ ਜੇ ਆਪਾਂ ਬੱਚਿਆਂ ਦੀ ਸੋਚ ਨਾਲ ਸੋਚ ਮਿਲਾ ਕੇ ਚੱਲਾਂਗੇ ਤੇ ਬੱਚਾ ਕਦੇ ਵੀ ਕੋਈ ਗਲਤ ਕਦਮ ਨਹੀਂ ਚੱਕੂਗਾ।
ਹਾਂ, ਦੇਖੋ, ਆਪਾਂ ਕੋਐਡ 'ਚ ਬੱਚੇ ਪੜ੍ਹਾਉਂਦੇ ਆ, ਸਕੂਲ ਜਾਂਦੇ ਆ ਬੱਚੇ, ਕੁੜੀਆਂ ਵੀ ਹੁੰਦੀਆਂ, ਮੁੰਡੇ ਵੀ ਹੁੰਦੇ ਆ।
ਡੈਫੀਨੇਟਲੀ।
ਜੇ ਬੱਚੇ ਫਰੈਂਡਸ ਬਣ ਗਏ ਤਾਂ ਕੋਈ ਮਾੜੀ ਗੱਲ ਵੀ ਨਹੀਂ ਹੈ।
ਹੂੰ।
ਮਤਲਬ ਉਹਨਾਂ ਨੂੰ ਅਲਾਓ ਸਾਨੂੰ ਕਰਨਾ ਚਾਹੀਦਾ ਕਿ ਬੱਚਾ ਕੋਈ ਵੀ ਘਰੇ ਆ ਸਕਦਾ, ਤੁਸੀਂ ਘਰ ਬੈਠ ਕੇ ਇੰਜੋਏ ਕਰੋ।
ਹੂੰ। ਹੂੰ ਮਤਲਬ ਕਿ ਬੱਚਿਆਂ ਨਾਲ ਇੱਕ ਐਜ਼ ਅ ਜਦੋਂ ਬੱਚਾ ਵੱਡਾ ਹੋ ਜਾਵੇ, ਫਰੈਂਡ ਵਾਂਗੂ ਰਹਿਣਾ ਚਾਹੀਦਾ ਹੈ।
ਹਾਂ, ਫਰੈਂਡ ਵਾਂਗੂ ਰਹਿ ਕੇ ਜੇ ਚੰਗਾ ਮਾੜਾ ਤਾਂ ਵੀ ਅਸੀਂ ਬੀਇੰਗ ਫਰੈਂਡ ਉਹਨੂੰ ਸਮਝਾ ਸਕਦੇ ਹਾਂ, ਬੇਟੇ ਫਲਾਣਾ ਬੰਦਾ ਠੀਕ ਨਹੀਂ ਹੈ, ਅਸੀਂ ਦੋਸਤੀ ਨਹੀਂ ਰੱਖਣੀ, ਤਾਂ ਮੈਨੂੰ ਲੱਗਦਾ ਬੱਚਾ ਈਜ਼ੀਲੀ ਸਮਝ ਜਾਂਦਾ।
ਹੂੰ। ਬਿਲਕੁਲ। ਸਮਝ ਸਕਦਾ ਹੈ। ਅੱਛਾ, ਇੱਕ ਤੁਹਾਨੂੰ ਕੀ ਕਾਰਨ ਇਹ ਲੱਗ ਰਿਹਾ ਕਿ ਆਪਣੇ ਜਿਹੜੇ ਬੱਚੇ ਨੇ, ਪੰਜਾਬ ਦੇ ਬੱਚੇ ਨੇ, ਆਪਣਾ ਪੰਜਾਬ ਛੱਡ ਕੇ ਬਾਹਰ ਕਿਉਂ ਜਾ ਰਹੇ ਨੇ?
ਹੁਣ ਤਾਂ ਰੁਕ ਗਿਆ ਜੀ, ਹੁਣ ਤਾਂ ਸਾਡੀ ਸਟਰੈਂਥ ਵੱਧ ਗਈ ਕਾਲਜਾਂ ਦੀ।
ਹਾਂ। ਲੇਕਿਨ ਮੈਮ, ਹੁਣ ਵੀ ਜਿਹੜੇ ਰੋਜ਼ ਦੇ ਪੈਂਤੀ ਪੈਂਤੀ ਵੀਜ਼ੇ ਲੱਗ ਰਹੇ ਨੇ, ਬੱਚੇ ਆਏ ਦਿਨ ਬਾਹਰ ਜਾ ਰਹੇ ਨੇ ਸਟੱਡੀ ਵੀਜ਼ੇ।
ਪਰ ਨਹੀਂ, ਪਿਛਲੇ ਸਾਲ ਮੇਰੇ college ਦੀ ਸਟਰੈਂਥ ਘੱਟ ਸੀ, ਐਤਕੀਂ ਗਰੋਸ ਐਨਰੋਲਮੈਂਟ ਰੇਸ਼ੋ ਵੀ ਵਧੀ ਤੇ college ਦਾ ਦਾਖਲਾ ਵੀ ਇਨਕਰੀਜ਼ ਹੋਇਆ, ਕਿਉਂਕਿ ਜਿਹੜੀਆਂ ਬਾਹਰਲੀਆਂ ਸਰਕਾਰਾਂ, ਜਿਵੇਂ ਕੈਨੇਡਾ ਸਰਕਾਰ ਨੇ ਕਹਿਤਾ ਪੜ੍ਹਨ ਲਈ ਆਓ, ਵਰਕ ਪਰਮਿਟ ਨਹੀਂ ਮਿਲੂਗਾ।
ਹੂੰ। ਹੂੰ। ਹੂੰ।
ਮੈਨੂੰ ਲੱਗਦਾ ਇਹਦੇ ਕਰਕੇ ਜਾਂ ਉੱਥੇ ਕੰਮ ਦੀ ਕਮੀ ਹੋ ਗਈ ਹੈ ਜਾਂ ਅਸੀਂ ਸਕਿੱਲ ਐਨਹਾਂਸਮੈਂਟ ਕੋਰਸਿਸ ਸਾਡੀ ਸਰਕਾਰ ਨੇ ਚਲਾਤੇ ਹੈ, ਤਾਂ ਉਹਦੇ ਕਰਕੇ ਮੈਨੂੰ ਲੱਗਦਾ ਜ਼ਰੂਰ ਸਾਨੂੰ ਭਰਵਾਂ ਹੁੰਗਾਰਾ ਮਿਲਿਆ, ਕਾਲਜਾਂ ਦੇ ਵਿੱਚ ਦੁਬਾਰਾ ਤੋਂ ਰੌਣਕ ਸ਼ੁਰੂ ਹੋ ਗਈ ਹੈ।
ਹੂੰ। ਜੀ। ਹੂੰ। ਕਿਆ ਬਾਤ ਹੈ।
ਕ੍ਰੈਡਿਟ ਗੋਜ਼ ਟੂ ਪੰਜਾਬ ਸਰਕਾਰ।
ਕਿਆ ਬਾਤ ਹੈ। ਤੇ ਮੈਮ, ਕੋਈ ਮੈਸੇਜ, ਸਪੈਸ਼ਲੀ ਮੈਸੇਜ ਤੁਸੀਂ ਦੇਣਾ ਚਾਹੁੰਦੇ ਹੋ ਬੱਚਿਆਂ ਲਈ, ਕੁੜੀਆਂ ਲਈ, ਮੁੰਡਿਆਂ ਲਈ, ਜੋ ਕਿ ਲੱਗਦਾ ਕਿ ਇਹ ਮੈਸੇਜ ਉਹਨਾਂ ਤੱਕ ਜਾਣਾ ਚਾਹੀਦਾ ਹੈ ਤਾਂ ਕਿ ਉਹ ਅੱਗੇ ਵਧਣ?
ਅੱਗੇ ਵਧਣ ਲਈ ਇਹੀ ਹੈ ਕਿ ਕੁੜੀਆਂ ਨੂੰ ਜਲਦੀ ਜਲਦੀ ਮੁੰਡਿਆਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ।
ਜੀ।
ਮਤਲਬ ਹਰ ਇੱਕ ਤੁਹਾਡਾ ਫਰੈਂਡ ਰੀਅਲ ਨਹੀਂ ਹੋ ਸਕਦਾ, ਤੁਹਾਨੂੰ ਟੈਸਟ ਕਰਨਾ ਚਾਹੀਦਾ, ਫਿਰ ਉਹਨਾਂ ਤੇ ਰਿਲਾਈ ਕਰਨਾ ਚਾਹੀਦਾ।
ਡੈਫੀਨੇਟਲੀ। ਹੂੰ।
ਐਸੇ ਐਸਾ ਹੀ ਮੈਸੇਜ ਮੁੰਡਿਆਂ ਲਈ ਹੈ ਕਿ ਹਰ ਇੱਕ ਬੱਚਾ ਸਿੰਸੀਅਰ ਨਹੀਂ ਹੁੰਦਾ, ਕੁੜੀ, ਤੁਹਾਨੂੰ ਹਰ ਇੱਕ ਗੱਲ ਟੈਸਟਿੰਗ ਤੋਂ ਬਾਅਦ ਫਿਰ ਸਿੰਸੀਅਰ ਫਰੈਂਡਸ ਬਣਾਉਣੇ ਚਾਹੀਦੇ ਹੈ।
ਹੂੰ। ਹੂੰ। ਜੀ।
ਮੇਰੇ ਫਾਦਰ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਜਿਹੜੇ ਫਰੈਂਡਸ ਹੈ ਉਹ ਵਿਦਇਨ these figures ਰਹਿਣੇ ਚਾਹੀਦੇ ਆ, ਪੰਜ, ਤਾਂ ਉਹ ਰੀਅਲ ਹੈ। ਜੇ ਤੁਹਾਡੇ ਇਹ ਤੋਂ ਜ਼ਿਆਦਾ ਹੈ, they are not real.
Real.
ਤਾਂ ਤੁਹਾਡੀ ਭੀੜ ਹੀ ਇਕੱਠੀ ਕੀਤੀ ਹੋਈ।
ਬਿਲਕੁਲ, ਇੱਕ ਲਿਮਿਟ ਦੇ ਵਿੱਚ ਹੋਣੇ ਚਾਹੀਦੇ ਜਿੰਨੇ ਵੀ ਹੋਣੇ ਚਾਹੀਦੇ। ਅੱਛਾ, ਆਪਾਂ ਕੁੜੀਆਂ ਨੂੰ ਹਾਈਲਾਈਟ ਕਰ ਲੈਂਦੇ ਨੇ ਵੀ ਕੁੜੀਆਂ ਨਾਲ ਰੇਪ ਹੋ ਰਿਹਾ, ਪਰ ਕਿਤੇ ਨਾ ਕਿਤੇ ਮੁੰਡੇ ਵੀ ਜਿਹੜੇ ਇਸ ਚੀਜ਼ ਦਾ ਸ਼ਿਕਾਰ ਹੋ ਰਹੇ ਨੇ, ਉਹਨਾਂ ਨਾਲ ਵੀ ਬਹੁਤ ਚੀਜ਼ਾਂ ਗਲਤ ਹੋ ਰਹੀਆਂ ਨੇ। ਬਹੁਤ ਕੁਝ ਜਿਹੜੇ ਮੁੰਡੇ ਹੀ ਮੁੰਡੇ ਦੇ ਦੁਸ਼ਮਣ ਬਣੇ ਪਏ ਆ। ਕੀ ਲੱਗਦਾ ਇਸ ਦੇ ਪਿੱਛੇ?
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਜਿਹੜੀ ਰੇਸ ਚੱਲ ਗਈ ਹੈ, ਰੇਸ ਹੀ ਕਾਰਨ ਹੈ। ਮੈਂ ਜਿਹੜਾ ਸੋਸ਼ਲ ਮੀਡੀਆ, ਇਹੀਓ ਕਾਰਨ ਹੈ।
ਹਾਂ।
ਹਰ ਇੱਕ, ਦੇਖੋ, ਆਪਾਂ ਸੋਸ਼ਲ ਮੀਡੀਆ ਤੇ ਇੱਕ news ਆ ਗਈ ਵੀ ਗੱਡੀ ਤੇਜ਼ ਚਲਾ ਰਿਹਾ ਸੀ, ਇਹ ਹੋ ਗਿਆ, ਉਹ ਹੋ ਗਿਆ, ਤਾਂ ਉਹਨੂੰ ਕਈ ਬੱਚੇ ਫਿਰ ਫੋਲੋ ਕਰਨ ਲੱਗ ਜਾਂਦੇ।
ਹੂੰ ਹੂੰ ਪਰ ਸੋਸ਼ਲ ਮੀਡੀਆ ਤਾਂ ਸਾਡੇ ਲਈ ਬਹੁਤ ਜ਼ਿਆਦਾ ਮਤਲਬ ਕਿ ਯੂਜ਼ਫੁਲ ਵੀ ਨੇ।
ਦੇਖੋ, ਇਹਦੇ ਪਲੱਸ ਪੁਆਇੰਟ ਵੀ ਨੇ, ਪਰ ਜਿਹੜਾ ਯੂਥ ਹੈ ਉਹ ਜਲਦੀ ਦੂਜੇ ਪਾਸੇ ਜ਼ਿਆਦਾ ਅਟਰੈਕਟ ਹੁੰਦਾ ਹੈ।
ਹੂੰ ਜੀ।
ਸੋਸ਼ਲ ਮੀਡੀਆ ਨਾਲ ਅਵੇਅਰਨੈਸ ਵੀ ਸਾਨੂੰ ਬਹੁਤ ਮਿਲ ਰਹੀ ਹੈ।
ਬਿਲਕੁਲ, ਆਪਾਂ ਅਵੇਅਰ ਹੋ ਰਹੇ ਸਾਨੂੰ।
ਅਸੀਂ ਅਵੇਅਰ ਹੈ। ਦੇਖੋ, ਅੱਗੇ ਸਾਨੂੰ ਫੋਰਨ ਦੀਆਂ ਕੱਲਾ news ਤੋਂ ਪਤਾ ਲੱਗਦਾ ਸੀ, ਹੁਣ ਸਾਨੂੰ ਮਿੰਟ ਮਿੰਟ ਤੇ ਪਤਾ।
ਹਾਂ, ਮਿੰਟ ਮਿੰਟ ਤੇ ਪਤਾ ਲੱਗ ਜਾਂਦਾ ਹੈ।
ਹੁਣ ਕੈਬਨਿਟ 'ਚ ਕੀ ਹੋ ਰਿਹਾ, ਉਹ ਵੀ ਸਾਨੂੰ ਪਤਾ ਲੱਗਦਾ।
ਬਿਲਕੁਲ, ਡੈਫੀਨੇਟਲੀ। ਤੇ ਕਿਤੇ ਨਾ ਕਿਤੇ ਜਿਹੜਾ ਸੋਸ਼ਲ ਮੀਡੀਆ ਹੈ, ਇੱਕ ਤਰੀਕੇ ਨਾਲ ਸਾਡੇ ਲਈ ਯੂਜ਼ਫੁਲ ਵੀ ਹੈ ਤੇ ਇੱਕ
ਹਾਂ, ਇਹ ਇਹ ਇਨਸਾਨ ਦੀ ਸੋਚ ਤੇ ਡਿਪੈਂਡ ਕਰਦਾ ਨਾ ਵੀ ਇਹਨੂੰ ਯੂਜ਼ ਕਿਵੇਂ ਕਰਨਾ ਤੁਸੀਂ।
ਤੇ ਸੋਚ ਮਤਲਬ ਕਿ ਕਿੱਦਾਂ ਦੀ ਹੋਣੀ ਚਾਹੀਦੀ ਹੈ?
ਸਾਨੂੰ ਪੋਜ਼ਿਟਿਵ ਸੋਚ ਰੱਖਣੀ ਚਾਹੀਦੀ ਹੈ।
ਆਪਾਂ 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 ਅੱਜ ਵੀ ਦੇਖਦੇ ਲੋਕ ਜਿਹੜੇ ਧਰਮਾਂ ਦੇ ਨਾਂ ਤੇ ਲੋਕ ਵੰਡੇ ਹੋਏ ਨੇ, ਤੂੰ ਸਿੱਖ ਆ, ਤੂੰ ਪੰਜਾਬੀ ਆ, ਤੂੰ ਮੁਸਲਿਮ ਆ, ਤੂੰ ਇਹ ਜੈਨ ਆ, ਤੂੰ ਬੋਧ ਆ। ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਸੋਚ ਜ਼ਿਆਦਾ ਮੈਟਰ ਰੱਖਦੀ ਹੈ, ਹਿਊਮੈਨਿਟੀ ਜ਼ਿਆਦਾ ਮੈਟਰ ਰੱਖਦੀ ਹੈ? ਜੇਕਰ ਆਪਾਂ ਕਹਾਂਗੇ ਕਿ ਹਾਂ, ਜੇ ਮੈਂ ਹਿੰਦੂ ਆ ਜਾਂ ਮੈਂ ਮੁਸਲਿਮ ਆ, ਮੈਂ ਮੁਸਲਿਮ ਹੀ ਬੰਦੇ ਤੋਂ ਕੰਮ ਕਰਾਉਣਾ ਆ ਜਾਂ ਮੁਸਲਿਮ ਹੀ ਬੰਦੇ ਤੋਂ ਕੱਪੜੇ ਲੈਣੇ ਆ, ਫਿਰ ਲੱਗਦਾ ਨਹੀਂ ਇਹ ਚੀਜ਼ ਬਿਲਕੁਲ ਗਲਤ ਹੀ ਜਿਹੜਾ ਮੈਸੇਜ ਦੇ ਰਹੀ ਹੈ?
ਦੇਖੋ ਦੇਖੋ, ਪਰਮਾਤਮਾ ਨੇ ਸਾਨੂੰ ਇਨਸਾਨ ਬਣਾ ਕੇ ਤੋਰਿਆ।
ਜੀ।
ਅਸੀਂ ਜਿਹੜੀਆਂ ਜਾਤਾਂ ਇੱਥੇ ਕ੍ਰੀਏਟ ਕੀਤੀਆਂ, ਅਸਲੀ ਤਾਂ ਅਸੀਂ ਇਨਸਾਨ ਹੈ।
ਹੂੰ ਹੂੰ
ਜੇ ਅਸੀਂ ਇਨਸਾਨੀਅਤ ਦੀ ਸੇਵਾ ਨਹੀਂ ਕਰ ਸਕਦੇ, ਮੈਨੂੰ ਲੱਗਦਾ ਫਿਰ ਧਰਮ ਕੁਛ ਨਹੀਂ ਕਰ ਸਕਦਾ।
ਹੂੰ
ਧਰਮ ਤੇ ਨਾਂ ਤੇ ਲੜਾਈਆਂ ਕਰਨੀਆਂ ਗਲਤ ਨੇ।
ਹੂੰ
ਸਾਰੇ ਅਸੀਂ ਇਨਸਾਨ ਹੈ।
ਹੂੰ
ਜੇ ਕੋਈ ਹਿੰਦੂ ਦੇ ਘਰੇ ਪੈਦਾ ਹੋਇਆ, ਪਰਮਾਤਮਾ ਨੇ ਚੁਆਇਸ ਥੋੜੀ ਦਿੱਤੀ, ਉਹਨੂੰ ਤਾਂ ਇਨਸਾਨ ਬਣਾ ਕੇ ਭੇਜਿਆ।
ਬਿਲਕੁਲ।
ਇਹ ਅਸੀਂ ਉਹਨਾਂ ਦੀ ਬ੍ਰਿੰਗਿੰਗ ਅਪ ਕਿਵੇਂ ਕਰਦੇ ਹਾਂ, ਇਹ ਪੇਰੈਂਟਸ ਤੇ ਡਿਪੈਂਡ ਕਰਦਾ।
ਜੀ, ਮਤਲਬ ਕਹਿਣ ਦਾ ਮਾ- ਮਤਲਬ ਆ ਕਿ ਜਿੰਨੇ ਵੀ ਚੀਜ਼ਾਂ ਸਟਾਰਟ ਹੁੰਦੀਆਂ ਨੇ, ਜਿੰਨਾ ਚੀਜ਼ਾਂ ਦਾ ਵੀ ਐਂਡ ਕਰ ਸਕਦੇ ਹੋ, ਸਿਰਫ ਔਰ ਸਿਰਫ ਪੇਰੈਂਟਸ ਹੀ ਕਰ ਸਕਦੇ।
ਮੈਨੂੰ ਲੱਗਦਾ ਹੈ ਜੇ ਅਸੀਂ ਬੀਇੰਗ ਪੇਰੈਂਟਸ ਜਾਂ ਬੀਇੰਗ ਬੱਚੇ, ਜੇ ਅਸੀਂ ਆਪਣਾ ਆਪਣਾ ਭਾਰ ਚੱਕ ਲਈਏ, ਤਾਂ ਮੈਨੂੰ ਲੱਗਦਾ ਹੈ ਸਰਕਾਰਾਂ ਨੂੰ ਐਡਾ ਬਰਡਨ ਸਹਿਣ ਦੀ ਲੋੜ ਨਹੀਂ ਹੈ। ਅਸੀਂ ਸਰਕਾਰਾਂ ਲਈ ਵੀ ਹੈਲਪਫੁਲ ਹੋ ਸਕਦੇ ਹਾਂ ਅਗਰ ਅਸੀਂ ਆਪਣੀ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਨਿਭਾਈ ਜਾਈਏ, ਚਾਹੇ ਡਿਊਟੀ ਦਾ ਪਲੇਸ ਹੈ, ਚਾਹੇ ਘਰ ਦਾ ਹੈ। ਹਰ ਇੱਕ ਬੰਦੇ ਨੂੰ ਮੈਨੂੰ ਲੱਗਦਾ ਇਮਾਨ ਅਸੀਂ ਆਪਣੇ ਆਪ ਨੂੰ ਕਰੈਕਟ ਕਰੀਏ, ਬਜਾਏ ਕਿ ਅਸੀਂ ਦੂਜੇ ਨੂੰ ਕੋਸ਼ਿਸ਼ ਕਰੀਏ ਕਰੈਕਟ ਕਰਨ ਦੀ। ਜੇ ਮੈਂ ਆਪਣੇ ਆਪ ਨੂੰ ਕਰੈਕਟ ਕਰ ਲਿਆ, ਮੈਨੂੰ ਲੱਗਦਾ ਮੇਰੇ ਨਾਲ ਦਸ ਬੰਦਿਆਂ ਨੇ ਕਰੈਕਸ਼ਨ ਕਰ ਲਈ, ਤਾਂ ਮੈਨੂੰ ਲੱਗਦਾ ਕਿ ਹੌਲੀ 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 ਅਸੀਂ ਸਮਾਜ ਨੂੰ ਆਪਣੇ ਆਪ ਸਮਾਜ ਨੂੰ ਇੱਕ ਸੇਧ ਮਿਲ ਜੂ।
ਕਿਆ ਬਾਤ ਹੈ।
ਇੱਕ ਨੂੰ ਦੇਖ ਕੇ ਦੂਜਾ, ਦੂਜੇ ਨੂੰ ਦੇਖ ਕੇ ਤੀਜਾ, ਸਾਰੇ ਅਸੀਂ ਸਹੀ ਰਸਤੇ ਚੱਲਣ ਲੱਗ ਜਾਈਏ ਤਾਂ ਕੋਈ ਰੇਪ ਨਹੀਂ ਹੋਊਗਾ, ਕੋਈ ਐਕਸੀਡੈਂਟ ਨਹੀਂ ਹੋਣਗੇ, ਕੋਈ ਸਰਕਾਰਾਂ ਨੂੰ ਸਰਕਾਰ ਚਲਾਉਣ 'ਚ ਤਕਲੀਫ ਨਹੀਂ ਆਊਗੀ।
ਹੂੰ ਹੂੰ ਹੂੰ
ਮੈਨੂੰ ਲੱਗਦਾ ਸਾਰਾ ਸਿਸਟਮ ਸੈੱਟ ਹੋ ਜਾਊ।
ਸੈੱਟ ਹੋ ਜਾਣਾ। ਕਿਆ ਬਾਤ ਹੈ। ਸੋ ਤੁਹਾਡੇ ਨਾਲ ਗੱਲ ਕਰਕੇ ਬਹੁਤ ਜ਼ਿਆਦਾ ਵਧੀਆ ਲੱਗਿਆ। ਉਮੀਦ ਕਰਦੀ ਹਾਂ ਤੁਹਾਨੂੰ ਵੀ ਇਹਨਾਂ ਦੀਆਂ ਗੱਲਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਵਧੀਆ ਲੱਗੀਆਂ ਹੋਣਗੀਆਂ। ਜਿਵੇਂ ਕਿ ਇਹਨਾਂ ਵੱਲੋਂ ਕਿਹਾ ਗਿਆ ਕਿ ਹਰ ਇੱਕ ਸਿੱਖ ਜਿਹੜੀ ਹੈ ਬ- ਅ, ਬੱਚੇ ਜਿਹੜੇ ਆਪਣੇ ਪੇਰੈਂਟਸ ਤੋਂ ਸਿੱਖਦੇ ਨੇ ਤੇ ਜਿਹੜੀ ਵੀ ਕੋਈ ਵੀ ਗਲਤ ਗੱਲ ਹੁੰਦੀ ਹੈ ਜਾਂ ਫਿਰ ਕੁਝ ਵੀ ਹੁੰਦਾ ਹੈ, ਉਹ ਜਿਹਦਾ ਐਂਡ ਵੀ ਜਿਹੜੇ ਨੇ ਉਹ ਸਿਰਫ ਉਹ ਸਿਰਫ ਪੇਰੈਂਟਸ ਹੀ ਕਰ ਸਕਦੇ ਨੇ। ਤੁਸੀਂ ਇਹਨਾਂ ਦੀਆਂ ਗੱਲਾਂ ਤੋਂ ਕਿੰਨੇ ਕੁ ਜ਼ਿਆਦਾ ਐਗਰੀ ਕਰਦੇ ਹੋ? ਕਮੈਂਟ ਸੈਸ਼ਨ ਵਿੱਚ ਆਪਣੀ ਰਾਏ ਜ਼ਰੂਰ ਦਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਲੱਕੀ ਨਾਲ।